ਦੋਸਤੋ, ਗੁਰਦਾਸਪੁਰ ਦੇ ਕਾਲਜ ਰੋਡ ਦੇ ਨਾਲ ਹੀ ਜਿਹੜਾ ਗਵਰਨਮੈਂਟ ਸਕੂਲ ਹੈ ਜੀ, ਲੜਕੀਆਂ ਦਾ ਸਕੂਲ ਜਿਹੜਾ, ਉਹਦੇ ਬਿਲਕੁਲ ਸਾਹਮਣੇ ਜਿਹੜੇ ਬਾਥਰੂਮ ਬਣਾਏ ਗਏ ਆ ਨਗਰ ਕੌਂਸਲ ਵੱਲੋਂ, ਉਹਦੇ ਤੁਹਾਡੇ ਨਾਲ ਹਾਲਾਤ ਸਾਂਝੇ ਕਰਦੇ ਆ। ਸੋ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਆ ਵੀ ਬਾਥਰੂਮ ਦੇ ਕੀ ਹਾਲਾਤ ਨੇ। ਸੋ ਸਰਕਾਰ ਨੇ ਲੱਖਾਂ ਰੁਪਏ ਇੱਥੇ ਖਰਚ ਕੀਤਾ ਜੀ। ਸੋ ਲੱਖਾਂ ਰੁਪਏ ਲਾ ਕੇ ਬਾਥਰੂਮ ਬਣਾਏ। ਸੋ ਲਾਗੇ ਹੋ ਕੇ ਦਿਖਾਇਓ ਤਸਵੀਰ ਜੀ। ਆਹ ਦੇਖੋ ਤੁਸੀਂ, ਵਾਸ਼ ਬੇਸਿਨ ਦੇਖੋ ਇਹਨਾਂ ਦੇ ਔਰ ਅੰਦਰ ਹਾਲਾਤ ਦੇਖੋ ਤੁਸੀਂ, ਗੰਦਗੀ ਦੇਖੋ, ਸਾਰਾ ਹੀ ਤੋੜ ਭੰਨ ਛੱਡੇ ਆ। ਔਰ ਅੰਦਰ ਮੈਨੂੰ ਨਹੀਂ ਉਮੀਦ ਵੀ ਸ਼ਾਇਦ ਕਿਸੇ ਨੇ ਕੋਈ ਸਫਾਈ ਕੀਤੀ ਹੋਏ ਜੀ, ਇੰਨੇ ਕੁ ਹਾਲਾਤ ਮਾੜੇ ਆ। ਇਹਦੇ ਨਾਲ ਜਿਹੜਾ ਇੱਕ ਬਾਥਰੂਮ ਆ, ਉਹਦੇ ਵੀ ਹਾਲਾਤ ਇਹੀ ਨੇ, ਪਰ ਕਿਸੇ ਦਾ ਕੋਈ ਧਿਆਨ ਨਹੀਂ ਹੈਗਾ ਜੀ, ਪ੍ਰਸ਼ਾਸਨ ਬੇਖਬਰ ਆ। ਸੋ ਪਰੇਸ਼ਾਨੀ ਇੱਥੇ ਬੜੀ ਵੱਡੀ ਆ, ਇੱਥੇ ਖੜੇ ਹੋਣਾ ਵੀ ਔਖਾ ਵਾ। ਤੁਸੀਂ ਯਕੀਨ ਮੰਨਿਓ ਵੀ ਅਸੀਂ ਇੱਥੇ ਖਲੋਤੇ ਆ, ਬੜੇ ਔਖੇ ਖਲੋਤੇ ਆ। ਬ੍ਰਦਰ, ਇਸ ਸਾਈਡ ਤੇ ਆ ਜਾਓ ਭਾਜੀ, ਇਸ ਸਾਈਡ ਤੇ ਆ ਜਾਓ। ਸੋ ਇਹ ਇੱਕ ਵੱਡੀ ਸਮੱਸਿਆ ਭਾਜੀ ਬਣ ਗਈ ਆ। ਇਹ ਜਿਹੜੇ ਟਾਇਲਟ ਆ, ਮੈਂ ਦੇਖ ਰਿਹਾ ਇੱਥੇ ਖੜੇ ਹੋਣਾ ਵੀ ਔਖਾ ਵਾ। ਕੀ ਕਹੋਗੇ ਇਹਦੇ ਬਾਰੇ?
ਇਹ ਤਾਂ ਬਹੁਤਾ ਨਹੀਂ ਤੇ ਕੋਈ ਡੇਢ ਦੋ ਮਹੀਨਾ ਹੋ ਚੱਲਾ, ਇੱਥੇ ਕੋਈ ਵੀ ਵਰਕਰ ਕੰਮ ਨਹੀਂ ਕਰ ਰਿਹਾ।
ਹਾਂ
ਕਮ ਸੇ ਕਮ ਸਫਾਈ ਹੋਣੀ ਚਾਹੀਦੀ ਇੱਥੇ। ਬਹੁਤ ਔਖਾ, ਤੁਸੀਂ ਦੇਖ ਰਹੇ ਹੋ ਕਿੰਨਾ ਮੁਸ਼ਕਿਲ ਹੋ ਰਿਹਾ ਇੱਥੇ।
ਖੜੇ ਨਹੀਂ ਹੋਇਆ ਜਾ ਰਿਹਾ।
ਹਾਂਜੀ।
ਬੜਾ ਮੁਸ਼ਕਲ ਹੈ ਇਹਦੇ।
ਹਾਂਜੀ, ਤੇ ਤਾਂ ਬਹੁਤ ਇਨਫੈਕਸ਼ਨ ਵੀ ਫੈਲ ਰਹੀ ਆ। ਅਲੱਗ ਅਲੱਗ ਸਕੂਲ ਬੱਚਿਆਂ ਨੂੰ ਵੀ ਇਨਫੈਕਸ਼ਨ ਆ, ਆਪਣੇ ਵੀ ਇਨਫੈਕਸ਼ਨ ਆ, ਤੇ ਹਫ਼ਤੇ ਬਾਅਦ, ਕਮ ਸੇ ਕਮ ਹਫ਼ਤੇ ਬਾਅਦ ਸਫਾਈ ਹੋਣੀ ਚਾਹੀਦੀ।
ਸੋ ਇਹ ਬਿਮਾਰੀਆਂ ਫੈਲ ਸਕਦੀਆਂ ਇੱਥੇ ਭਾਜੀ?
ਬਿਮਾਰੀ ਹੈ, ਇਹ ਤਾਂ ਬਹੁਤ ਮਾੜੇ ਹਾਲਾਤ ਭਾਜੀ। ਜਿਹੜੀ ਪੋਜੀਸ਼ਨ ਜਾ ਰਹੀ ਹੈ, ਸਵਾਰੀ ਆਂਦੀ ਨੱਕ ਆਹ ਕਰਕੇ ਉਹ ਕਰਦੀ ਜਿਹੜੀ ਨੂੰ ਕਹਿੰਦੇ ਆ, ਪੁੱਛੋ ਹੀ ਨਾ, ਬੜਾ ਉਲਟੀਆਂ, ਕਈ ਉਲਟੀਆਂ ਮਾਰ ਜਾਂਦੀਆਂ ਨੇ। ਬਹੁਤ ਵੀਰ ਜੀ ਮਾੜੇ ਹਾਲਾਤ ਨੇ।
ਕੋਈ ਧਿਆਨ ਨਹੀਂ ਦਿੰਦਾ?
ਬਿਲਕੁਲ ਨਹੀਂ ਜੀ।
ਨਾ ਨਾ, ਬੱਚਿਆਂ ਦਾ ਅਗਰ ਬੱਚਿਆਂ ਦੀ ਛੁੱਟੀ ਹੁੰਦੀ ਹੈ, ਬਹੁਤ ਜ਼ਿਆਦਾ ਮੁਸ਼ਕਲ ਆ ਬੱਚਿਆਂ ਵਾਸਤੇ।
ਜੇ ਕਹੀਏ ਤਾਂ ਆਪ ਕਹਿੰਦੇ।
ਸਾਨੂੰ ਕਹਿੰਦੇ
ਅਸੀਂ ਇੱਥੇ ਬੜੀ ਮੁਸ਼ਕਲ ਆ, ਅਸੀਂ ਇੱਥੇ ਆਟੋ ਲਾਉਂਦੇ ਆ, ਬਹੁਤ ਮੁਸ਼ਕਲ ਆ ਇੱਥੇ, ਇੰਨੀ ਕੁ ਮ- ਬਦਬੂ ਆਉਂਦੀ ਆ, ਕੋਈ ਹਿਸਾਬ ਨਹੀਂ। ਇੱਥੇ ਖਲੋਤਾ ਨਹੀਂ ਜਾਂਦਾ, ਤੁਸੀਂ ਵੀ ਦੇਖ ਹੀ ਰਹੇ ਹੋ।
ਉਹ ਵੱਡੀ ਗੱਲ ਤੇ ਇਹ ਹੈ ਵੀ ਲਾਗੇ ਸਕੂਲ ਨੇ, ਸਰਕਾਰੀ ਸਕੂਲ ਆ, ਸਾਹਮਣੇ ਸਕੂਲ ਆ, ਨਾਲ ਹੈ ਕੰਧ ਜਿਹੜੀ ਸਕੂਲ ਵਾਲੀ ਆ।
ਹਾਂਜੀ ਹਾਂਜੀ।
ਉਹਦੇ ਬੱਚਿਆਂ ਨੂੰ ਵੀ ਇੱਥੋਂ ਗੰਦਗੀ ਜਾਂਦੀ ਹੈ।
ਬਹੁਤ ਜ਼ਿਆਦਾ ਸਮੈਲ ਆਉਂਦੀ ਜੀ। ਇਹ ਬੱਚੇ ਇਧਰੋਂ ਲੰਘਦੇ ਹੀ ਨਹੀਂ ਸਾਡੇ ਨਾਲ, ਆਟੋ ਤੇ ਨਹੀਂ ਆਉਂਦੇ ਥੋੜੀ ਕਿਤੇ ਆਉਂਦੇ, ਪਰਾਂ ਨੂੰ ਲੰਘ ਜਾਂਦੇ ਬੱਚੇ, ਇੰਨੀ ਇੰਨੀ ਮੁਸ਼ਕਲ ਆਉਂਦੀ, ਸਮੈਲ ਆਉਂਦੀ ਜੇ।
ਇੰਨੇ ਬੁਰੇ ਹਾਲਾਤ ਆ।
ਵਾਹ।
ਕੀ ਮੰਗ?
ਤੁਹਾਡੇ ਸਾਹਮਣੇ ਹੈ ਜੋ ਤੁਸੀਂ ਦੇਖ ਰਹੇ ਹੋ ਹਾਲਾਤ ਬਹੁਤ ਹੀ ਮਾੜੇ ਜਿਹਨੂੰ ਕਹਿੰਦੇ। ਕਈ ਵਾਰ ਇਹ ਕਿਹਾ ਕੋਈ ਤੇ ਤਹਿਕੀਕਾਤ ਦੀ ਕੋਈ ਕੋਈ ਪੁੱਛਗਿੱਛ ਨਹੀਂ, ਕੋਈ ਲੈਣਾ ਦੇਣਾ ਨਹੀਂ। ਬਹੁਤ ਹੀ ਐਸੇ ਕਹਿਣ ਦੇ ਬਾਵਜੂਦ ਵੀ ਫਿਰ ਵੀ ਕੋਈ।
ਦੇਖੋ, ਅੱਖਾਂ ਮਿੱਟੀ ਦੀਆਂ ਜੀ, ਕਹਿਣ ਦਾ ਮਤਲਬ ਆ ਕਿਸੇ ਦਾ ਕੋਈ ਧਿਆਨ ਹੀ ਨਹੀਂ ਹੈ ਜੀ, ਖਾਨਾ ਪੂਰਤੀ ਕਰ ਛੱਡਦੇ ਆ। ਵੱਡੀ ਸਮੱਸਿਆ ਬ੍ਰਦਰ।
ਮੈਂ ਕਿਹਾ ਜੀ, ਇੱਥੇ ਤੇ ਨਗਰ ਕੌਂਸਲ ਨੂੰ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ। ਇਹ ਮੇਰਾ ਖਿਆਲ ਹੈ ਡੇਢ ਮਹੀਨੇ ਤੋਂ ਵੱਧ ਹੀ ਹੋ ਚੱਲਿਆ, ਇਹ ਜਿਹੜੀ ਸਫਾਈ ਨਹੀਂ ਹੋਈ। ਇੱਥੇ ਕੋਈ ਕਰਮਚਾਰੀ ਇੱਥੇ ਆ ਕੇ ਰਾਜੀ ਨਹੀਂ ਆ, ਤੇ ਜੇ ਆਏ ਵੀ ਤੇ ਮਾੜਾ ਮੋਟਾ ਪਾਣੀ ਮਾਰ ਕੇ ਗਾਂਹ ਹੋ ਜਾਂਦਾ। ਤੇ ਦੇਖੋ, ਅਸੀਂ ਵੀ ਬਾਲ ਬੱਚਿਆਂ ਵਾਲੇ ਆ, ਇੱਥੇ ਸਾਰੀ ਦਿਹਾੜੀ ਖਲੋ ਕੇ ਇੱਥੇ ਬੱਸਾਂ ਦੇ ਸਟਾਪੇਜ ਆ, ਦਰਾਂਗਲੇ ਦੀਆਂ, ਬ੍ਰਹਮਪੁਰ ਦੀਆਂ ਤੇ ਧਬੂੜੀ ਦੀਆਂ ਬੱਸਾਂ ਇੱਥੇ ਆ ਕੇ ਸਟਾਪ ਕਰਦੀਆਂ, ਸਵਾਰੀ ਉਤਰਦੀਆਂ ਹੀ ਖੜਨੀਆਂ ਹੁੰਦੀਆਂ। ਸਾਡੇ ਨਾਲ ਸਵਾਰੀਆਂ ਬਹਿੰਦੀਆਂ ਮਗਰੋਂ ਆ, ਪਹਿਲੇ ਨੱਕ ਫੜ ਲੈਂਦੀਆਂ, ਭਾਜੀ ਜਲਦੀ ਚਲੋ, ਜਲਦੀ ਚਲੋ। ਅਸੀਂ ਵੀ ਜਾ ਕੇ ਬੱਚਿਆਂ 'ਚ ਬਹਿਣਾ ਹੁੰਦਾ, ਇਨਫੈਕਸ਼ਨ ਦਾ ਘਰ ਆ ਨੀਰਾ।
ਤੇ ਇਸ ਕਰਕੇ ਕਹਿੰਦੇ ਆ ਵੀ ਇੱਥੇ ਬਹੁਤਾ ਨਹੀਂ ਤੇ ਚਲੋ ਹਫ਼ਤੇ ਬਾਅਦ ਹੀ, ਹਫ਼ਤੇ ਬਾਅਦ ਬਹੁਤਾ ਨਹੀਂ ਤੇ ਫਰਨੈਲ ਦਾ ਪਾਣੀ ਮਾਰ ਕੇ, ਝਾੜੂ ਪੋਚਾ ਮਾਰ ਕੇ ਸਫਾਈ ਕੀਤੀ ਜਾਏ ਤੇ ਉਹੀ ਬੜੀ ਹੈ।
ਇਹ ਬਿਮਾਰੀ ਫੈਲ ਸਕਦੀ ਭਾਜੀ ਕੋਈ?
ਫੈਲ ਸਕਦੀ ਹੈ ਭਾਜੀ, ਕਿਉਂ ਨਹੀਂ ਫੈਲ ਸਕਦੀ?
ਜੋ ਹਾਲਾਤ ਬਣ ਗਏ ਆ।
ਬਹੁਤ ਮਾੜੇ ਹਾਲਾਤ ਆ ਭਾਜੀ, ਤੁਸੀਂ ਕੈਮਰਾ ਮਾਰ ਕੇ ਦੇਖੋ ਤੇ ਸਹੀ।
ਬਿਲਕੁਲ ਸੱਚ ਕਹਿ ਰਹੇ ਆ ਇਹ ਨੌਜਵਾਨ, ਔਰ ਇਹ ਕਿਸੇ ਵੇਲੇ ਵੀ ਇੱਥੇ ਕੋਈ ਵੱਡੀ ਬਿਮਾਰੀ ਫੈਲ ਸਕਦੀ ਆ। ਗੰਦਗੀ ਇੰਨੀ ਕੁ ਜ਼ਿਆਦਾ ਵਾ, ਤੁਸੀਂ ਦੇਖੋ ਇਹ ਤਸਵੀਰਾਂ ਦੇ ਵਿੱਚ, ਥੋੜ੍ਹਾ ਲਾਗੇ ਆ ਕੇ ਦਿਖਾਇਓ ਜੀ। ਆ ਦੇਖੋ ਵੀ ਇੰਨੇ ਕੁ ਹਾਲਾਤ ਮਾੜੇ ਨੇ ਵੀ ਇਹ ਜਿਹੜੇ ਬਾਥਰੂਮ ਆ ਸਾਫ਼ ਮੈਨੂੰ ਤਾਂ ਲੱਗਦਾ ਹੋਏ ਨਹੀਂ ਹੈ। ਦੱਸ ਰਹੇ ਆ ਨੌਜਵਾਨ ਵੀ ਕੋਈ ਡੇਢ ਦੋ ਮਹੀਨੇ ਤੋਂ ਪਹਿਲਾਂ ਜਿਹੜਾ ਵਾ ਕਿਸੇ ਨੇ ਸਾਫ਼ ਕੀਤਾ ਹੋਏਗਾ, ਉਸ ਤੋਂ ਬਾਅਦ ਕਿਸੇ ਨੇ ਸਫਾਈ ਨਹੀਂ ਕੀਤੀ। ਔਰ <clears throat> ਦੇਖੋ ਤੁਸੀਂ ਤਕਰੀਬਨ ਇਹ ਘੁਮਾ ਕੇ ਦੱਸਿਓ, ਇਹ ਸਾਰੇ ਇਹ ਬੱਸ ਦਿਖਾਓ, ਇਹ ਸਾਰੇ ਰਿਕਸ਼ੇ ਇੱਥੇ ਆ, ਬੱਸਾਂ ਜਿਹੜੀਆਂ ਲੱਗਦੀਆਂ ਨੇ, ਇੱਧਰੋਂ ਆਜੋ, ਸਾਈਡ ਤੋਂ ਆ ਕੇ ਦਿਖਾਓ। ਸੋ ਤਕਰੀਬਨ ਸਵਾਰੀਆਂ ਇੱਥੇ ਉਤਰਦੀਆਂ ਨੇ ਔਰ ਸਾਰੀਆਂ ਦੱਸ ਰਹੇ ਨੇ ਵੀ ਨੱਕ ਨੂੰ ਫੜ ਕੇ ਜਿਹੜਾ ਵਾ ਇੱਥੋਂ ਜਾਂਦੇ ਨੇ, ਇੰਨੇ ਕੁ ਹਾਲਾਤ ਮਾੜੇ ਨੇ। ਸੋ ਦੇਖੋ ਮੇਨ ਸਟਾਪੇਜ ਆ, ਜਿੰਨੀਆਂ ਬੱਸਾਂ ਇੱਥੇ ਖੜ੍ਹਦੀਆਂ ਨੇ, ਈ ਰਿਕਸ਼ੇ ਖਲੋਂਦੇ ਨੇ। ਸੋ ਧਿਆਨ ਦੇਣ ਦੀ ਲੋੜ ਆ। ਸੋ ਅਸੀਂ ਤਾਂ ਅਪੀਲ ਕਰਾਂਗੇ ਪ੍ਰਸ਼ਾਸਨ ਨੂੰ, ਕਿਉਂਕਿ ਮੈਂ ਵੀ ਜਲਦੀ ਮੁਕਾ ਰਿਹਾ, ਇੱਥੇ ਖੜ੍ਹੇ ਹੋਣਾ ਬਹੁਤ ਔਖਾ ਵਾ ਜੀ। ਸੋ ਉਮੀਦ ਕਰਾਂਗੇ ਕਿ ਪ੍ਰਸ਼ਾਸਨ ਧਿਆਨ ਦੇਗਾ, ਨਗਰ ਕੌਂਸਲ ਧਿਆਨ ਦੇਗੀ ਔਰ ਇਸ ਸਮੱਸਿਆ ਨੂੰ ਜਿਹੜਾ ਵਾ ਜੀ ਜਲਦ ਹੱਲ ਕਰੇਗੀ। ਸੋ ਇਹ ਗੁਰਦਾਸਪੁਰ ਦੀ ਮੇਜਰ ਸਮੱਸਿਆ ਵਾ ਜੀ, ਇਹਦਾ ਹੱਲ ਕਰਨਾ ਬਹੁਤ ਜ਼ਰੂਰੀ ਆ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਅਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।